ਨੌਜਵਾਨ ਅ, ਛੱਤ ਤੇ ਚੜਿਆ ਪਿਆ, ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਕੋਈ ਗਲਤ ਕਦਮ ਚੱਕ ਲੂੰਗਾ।
ਚਾਰ ਤੋਂ ਪੰਜ ਸਾਲ ਲਗਾਤਾਰ ਸੰਘਰਸ਼ ਕਰਨ ਦੇ ਬਾਵਜੂਦ ਵੀ ਮੀਟਿੰਗਾਂ ਤੇ ਮੀਟਿੰਗਾਂ ਮਿਲ ਰਹੀਆਂ ਮਿਲ ਰਹੀਆਂ, ਕੋਈ ਹੱਲ ਨਹੀਂ ਨਿਕਲ ਰਿਹਾ। ਉਹਨੂੰ ਕਹਿੰਦੇ ਆ, ਕਹਿਣਾ ਚਾਹੁੰਦੇ ਆ ਕਿ ਉਹ ਸਹੀ- ਦਿਮਾਗੀ ਤੌਰ ਤੇ ਸਹੀ ਨਹੀਂ ਹੈ। ਦੇਖੋ, ਅਸੀਂ ਸਟਾਫ ਨਰਸ ਹਾਂ, ਚਾਰ ਚਾਰ ਪੰਜ ਪੰਜ ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ। ਅਸੀਂ ਉਦੋਂ ਨਹੀਂ ਸਾਈਕੈਟ੍ਰਿਕ, ਜਦੋਂ ਅਸੀਂ ਆਪਦੀ ਦਵਾਈਆਂ ਲਾਉਣੇ, ਮਰੀਜ਼ ਅਕਸਰ ਠੀਕ ਹੋ ਕੇ ਜਾਂਦੇ ਆ। ਜਦੋਂ ਸਰਕਾਰ ਨੇ ਮੁੱਦੇ ਭੜਕਾਉਣੇ ਹੁੰਦੇ ਆ, ਪਾਸੇ ਕਰਨੇ ਹੁੰਦੇ ਆ ਕਿ ਇਹਨਾਂ ਦਾ ਗੱਲ ਨਾ ਸੁਣੀ ਜਾਵੇ, ਤਾਂ ਉਹ ਮੁੱਦਾ ਕੋਈ ਹੋਰ ਛੇੜ ਲੈਂਦੇ ਆ। ਮੰਨ ਲਓ ਤੁਸੀਂ ਸਰਕਾਰੀ ਨੌਕਰੀ ਤੇ ਹੋ, ਤੁਸੀਂ ਕਿਸੇ ਗਲਤ ਬੰਦੇ ਦਾ ਸਾਥ ਦਓਗੇ ਕਦੇ? ਨਹੀਂ ਦਓਗੇ। ਪਿੱਛੇ ਜੇ ਖੜੇ ਆ, ਜੋ ਉਹਦੇ ਵਿੱਚ ਕੋਈ ਗੱਲ ਹੈ, ਕੋਈ ਸਹੀ ਹੈ, ਉਹਦੀ ਡਿਮਾਂਡਾਂ ਸਹੀ ਹੈ ਸਰਕਾਰ ਨਾਲ, ਉਹ ਤਾਂ ਹੀ ਖੜੇ ਹੈ। ਮਜਬੂਰੀ ਜਿਹੜੀ ਹੁੰਦੀ ਹੈ ਨਾ ਬੰਦੇ ਨੂੰ, ਜਦੋਂ ਸਾਰੇ ਪਾਸੋਂ ਘਿਰ ਜਾਂਦਾ, ਕਿਤੇ ਸੁਣਵਾਈ ਨਹੀਂ, ਹਰ ਟਾਈਮ ਕੰਮ ਕੰਮ। ਸਾਡੀ ਮੰਗ ਸਿਰਫ ਇੱਕ ਹੈ, ਛਿਆਲੀ ਸੌ ਗ੍ਰੇਡ ਤੇ। ਸਾਡੀ ਹੋਰ ਕੋਈ ਮੰਗ ਨਹੀਂ ਹੈ, ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਟਿਆਲਾ ਦਾ ਰਜਿੰਦਰਾ ਹਸਪਤਾਲ ਕਿਸੇ ਨਾ ਕਿਸੇ ਕਾਰਨਾਂ ਕਰਕੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਸੋ ਇੱਕ ਵਾਰ ਫਿਰ ਰਜਿੰਦਰਾ ਹਸਪਤਾਲ ਦੇ ਵਿੱਚ ਆਇਆ, ਕਾਰਨ ਕੀ ਹੈ ਕਿ ਇੱਕ ਜਿਹੜਾ ਨੌਜਵਾਨ ਹੈ, ਹਸਪਤਾਲ ਦੇ ਵਿੱਚ ਕੰਮ ਕਰਦਾ ਹੈ, ਨਰਸਿੰਗ ਸਟਾਫ ਦੇ ਵਿੱਚ ਹੈ, ਉਹ ਜਿਹੜਾ ਨੌਜਵਾਨ ਹੈ ਉਹ ਸਿੱਧਾ ਟੈਂਕੀ ਤੇ ਚੜ ਜਾਂਦਾ ਹੈ ਤੇ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਦੀਆਂ ਮੰਗਾਂ ਨਹੀਂ ਜੇ ਪੂਰੀਆਂ ਹੋਣਗੀਆਂ, ਸੋ ਉਹਦੇ ਵੱਲੋਂ ਕੋਈ ਗਲਤ ਕਦਮ ਵੀ ਚੱਕਿਆ ਜਾ ਸਕਦਾ ਹੈ। ਉਹਨਾਂ ਦੇ ਸਾਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ, ਜਿਹੜੇ ਸਾਥੀ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਨੀਤ ਹੈ। ਮੈਂ ਰਜਿੰਦਰਾ ਵਿੱਚ ਦੋ ਹਜ਼ਾਰ ਇੱਕੀ ਤੋਂ ਸੇਵਾ ਨਿਭਾ ਰਹੀ ਹਾਂ ਐਜ਼ ਅ ਸਟਾਫ ਨਰਸ।
ਤੇ ਮੈਮ, ਧਰਨਾ ਚੱਲ ਰਿਹਾ, ਕੱਲ ਵੀ ਧਰਨਾ ਸੀ, ਪ੍ਰਸ਼ਾਸਨ ਦੇ ਅਧਿਕਾਰੀ ਆਏ, ਨੌਜਵਾਨ ਅਹ, ਛੱਤ ਤੇ ਚੜਿਆ ਪਿਆ ਟੈਂਕੀ ਤੇ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਕੋਈ ਗਲਤ ਕਦਮ ਚੱਕ ਲੂੰਗਾ। ਮਾਮਲਾ ਕੀ ਇਹੋ ਜਿਹਾ ਕੀ ਮੈਟਰ ਹੋਇਆ ਕਿ ਉਹਦੇ ਵੱਲੋਂ ਇਹੋ ਜਿਹਾ ਕਦਮ ਚੱਕਿਆ ਜਾ ਰਿਹਾ?
ਦੇਖੋ, ਸਾਡੀ ਮੰਗ ਸੀ ਛਿਆਲੀ ਸੌ ਗ੍ਰੇਡ ਪੇ। ਇਹ ਜਦੋਂ ਤੋਂ ਸਾਡੀ ਜੁਆਇਨਿੰਗ ਹੋਈ ਹੈ, ਉਦੋਂ ਤੋਂ ਹੀ ਸਾਡੀ ਇਹ ਮੰਗ ਚੱਲ ਰਹੀ ਹੈ। ਦੇਖੋ, ਚਾਰ ਤੋਂ ਪੰਜ ਸਾਲ ਹੋਣ ਵਾਲੇ ਹੈ। ਚਾਰ ਤੋਂ ਪੰਜ ਸਾਲ ਲਗਾਤਾਰ ਸੰਘਰਸ਼ ਕਰਨ ਦੇ ਬਾਵਜੂਦ ਵੀ ਮੀਟਿੰਗਾਂ ਤੇ ਮੀਟਿੰਗਾਂ ਮਿਲ ਰਹੀਆਂ ਮਿਲ ਰਹੀਆਂ, ਕੋਈ ਹੱਲ ਨਹੀਂ ਨਿਕਲ ਰਿਹਾ। ਹੱਲ ਨਾ ਨਿਕਲਣ ਕਰਕੇ ਹੀ ਸਾਡੇ ਚੋਂ ਇੱਕ ਜਿਹੜਾ ਸਾਡਾ ਸਟਾਫ ਹੈ, ਨਾਲ ਦਾ ਸਾਥੀ ਹੈ, ਉਹ ਛੱਤ ਤੇ ਚੜਿਆ। ਹੁਣ ਕੀ ਹੈ ਕਿ ਉਹਨੂੰ ਕਹਿੰਦੇ ਆ, ਕਹਿਣਾ ਚਾਹੁੰਦੇ ਆ ਕਿ ਉਹ ਸਹੀ- ਦਿਮਾਗੀ ਤੌਰ ਤੇ ਸਹੀ ਨਹੀਂ ਹੈ। ਦੇਖੋ, ਅਸੀਂ ਸਟਾਫ ਨਰਸ ਹਾਂ, ਚਾਰ ਚਾਰ ਪੰਜ ਪੰਜ ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ। ਅਸੀਂ ਉਦੋਂ ਨਹੀਂ ਸਾਈਕੈਟ੍ਰਿਕ, ਜਦੋਂ ਅਸੀਂ ਆਪਦੀ ਦਵਾਈਆਂ ਲਾਉਣੇ, ਮਰੀਜ਼ ਅਕਸਰ ਠੀਕ ਹੋ ਕੇ ਜਾਂਦੇ ਆ।
ਮੈਮ, ਮੇਰਾ ਇੱਕ ਸਵਾਲ ਹੈ, ਤੁਸੀਂ ਕਿਹਾ ਕਿ ਸਾਈਕੈਟ੍ਰਿਕਸ ਮਤਲਬ ਉਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ, ਉਹ ਆਹ ਗੱਲ ਕਹਿ ਰਹੇ ਨੇ, ਪਰ ਜਦੋਂ ਡਾਕਟਰ ਦੀ ਪੜ੍ਹਾਈ ਕਰਦਾ ਬੰਦਾ, ਡਾਕਟਰ ਦੀ ਪੜ੍ਹਾਈ ਤਾਂ ਬਹੁਤ ਡਿਫਿਕਲਟ ਹੁੰਦੀ ਹੈ, ਕੋਈ ਜਿਹੜਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਉਹ ਤਾਂ ਪੜ੍ਹਾਈ ਕਰ ਹੀ ਨਹੀਂ ਸਕਦਾ।
ਉਹੀ ਗੱਲ ਹੈ ਨਾ ਜੀ, ਜਦੋਂ ਸਰਕਾਰ ਨੇ ਮੁੱਦੇ ਭੜਕਾਉਣੇ ਹੁੰਦੇ ਆ, ਪਾਸੇ ਕਰਨੇ ਹੁੰਦੇ ਆ ਕਿ ਇਹਨਾਂ ਦਾ ਗੱਲ ਨਾ ਸੁਣੀ ਜਾਵੇ, ਤਾਂ ਉਹ ਮੁੱਦਾ ਕੋਈ ਹੋਰ ਛੇੜ ਲੈਂਦੇ ਆ।
ਇਹ ਗੱਲ ਹੈਗੀ ਹੈ। ਤੇ ਉਹ ਸਿਰਫ ਉਹਨਾਂ ਨੂੰ ਇਹ ਕਿ ਮੰਗ ਨਾ ਸੁਣੀ ਜਾਵੇ, ਕਿ ਇੱਕ ਬੰਦੇ ਕਿ ਉਹਨੂੰ ਪਾਸੇ ਕਰ ਦਿੱਤਾ ਜਾਵੇ ਜਿਹੜਾ ਕਿ ਸਾਡਾ ਸਾਥੀ ਉੱਤੇ ਚੜਿਆ। ਉਹ ਇਸ ਕਰਕੇ ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਣੇ ਚਾਹੁੰਦੇ ਆ, ਪਰ ਐਵੇਂ ਦੀ ਕੋਈ ਗੱਲ ਨਹੀਂ ਹੈ। ਜਦੋਂ ਕਿ ਜੇ ਕੋਈ ਬੰਦਾ ਸਹੀ ਨਹੀਂ ਹੁੰਦਾ ਦਿਮਾਗੀ ਤੌਰ ਤੇ, ਉਹਦੇ ਪਿੱਛੇ ਐਡੀ ਅੱਠ ਸੌ ਬੰਦਿਆਂ ਦੀ ਭੀੜ ਨਹੀਂ ਖੜਦੀ, ਜਿਹੜੀ ਕਿ ਤੁਸੀਂ ਸਾਡੇ ਪਿੱਛੇ ਵੇਖ ਸਕਦੇ ਹੋ ਖੜੀ ਹੈ। ਜੇ ਕੋਈ ਬੰਦਾ ਗਲਤ ਹੁੰਦਾ, ਤੁਸੀਂ ਆਪ ਸੋਚੋ, ਆਪਦੀ ਨੌਕਰੀ ਤੇ ਕੋਈ ਐਲੀਗੇਸ਼ਨ ਲੈ ਕੇ ਉਹਦੇ ਪਿੱਛੇ ਖੜਦਾ ਕੋਈ ਖੜੂਗਾ? ਤੁਸੀਂ ਮੰਨ ਲਓ ਤੁਸੀਂ ਸਰਕਾਰੀ ਨੌਕਰੀ ਤੇ ਹੋ, ਤੁਸੀਂ ਕਿਸੇ ਗਲਤ ਬੰਦੇ ਦਾ ਸਾਥ ਦਓਗੇ ਕਦੇ? ਨਹੀਂ ਦਓਗੇ। ਪਿੱਛੇ ਜੇ ਖੜੇ ਹੈ, ਜੋ ਉਹਦੇ ਵਿੱਚ ਕੋਈ ਗੱਲ ਹੈ, ਕੋਈ ਸਹੀ ਹੈ, ਉਹਦੀ ਡਿਮਾਂਡਾਂ ਸਹੀ ਹੈ ਸਰਕਾਰ ਨਾਲ, ਉਹ ਤਾਂ ਹੀ ਖੜੇ ਹੈ।
ਮੈਂ ਮੁੱਖ ਸਵਾਲ ਤਾਂ ਇਹ ਬਣਦਾ ਹੈ ਕਿ ਜਿਹੜਾ ਉਹਦੇ ਵੱਲੋਂ ਕਦਮ ਚੱਕਿਆ ਜਾ ਰਿਹਾ ਉਹ ਸਹੀ ਹੈ ਜਾਂ ਗਲਤ ਹੈ?
ਸਾਡੇ ਅਸੀਂ ਤਾਂ ਜੀ ਸਹੀ ਕਵਾਂਗੇ। ਜਦੋਂ ਦੇਖੋ ਕਿ ਕੋਈ ਬੰਦੇ ਦੀ ਕੋਈ ਤੇ ਸੁਣਵਾਈ ਨਹੀਂ ਹੈਗੀ, ਤਾਂ ਉਹ ਕੁਛ ਤਾਂ ਕਰੂਗਾ ਨਾ, ਕੀ ਕਰੂਗਾ?
ਮਤਲਬ ਆਪਣੀ ਜਾਨ ਖਤਰੇ 'ਚ ਪਾਣਾ ਤੁਸੀਂ ਸਹੀ ਕਹਿ ਰਹੇ ਹੋ?
ਹਾਂਜੀ, ਸਹੀ ਕਹਿ ਰਹੇ ਹੋ। ਹੋਰ ਸੁਣ ਹੀ ਨਹੀਂ ਰਹੇ। ਤੁਸੀਂ ਇਹ ਵੇਖੋ ਵੀ ਮੀਟਿੰਗ ਤੇ ਮੀਟਿੰਗ, ਹਰ ਮਹੀਨੇ ਦੋ ਦੋ ਮੀਟਿੰਗ ਚੰਡੀਗੜ੍ਹ ਅਟੈਂਡ ਕਰਨੀਆਂ ਜਾਣੀਆਂ, ਉਹ ਬੰਦਾ ਕਿਵੇਂ ਜਾਊਗਾ? ਬੱਸਾਂ ਤੇ ਜਾਊਗਾ ਤਾਂ ਟਾਈਮ ਤੇ ਨਹੀਂ ਪਹੁੰਚੂ ਮੀਟਿੰਗ 'ਚ, ਗੱਡੀਆਂ ਕਰਕੇ ਜਾਊਗਾ ਤਾਂ ਖਰਚਾ ਕੌਣ ਦਊਗਾ? ਤੇ ਤਨਖਾਹ ਇੰਨੀ ਕਾ, ਘਰ ਵੀ ਪਾਲਣੇ ਆ, ਬੱਚੇ ਵੀ ਪਾਲਣੇ ਆ। ਤੁਸੀਂ ਦੱਸੋ ਵੀ ਉਹ ਬੰਦਾ ਕੀ ਕਰੂਗਾ?
ਤੇ ਹੁਣ ਉਹ ਕਿੰਨੇ ਟਾਈਮ ਤੋਂ, ਤਕਰੀਬਨ ਕਿੰਨਾ ਟਾਈਮ ਹੋਊਗਾ, ਚੌਵੀ ਘੰਟੇ ਤੋਂ ਜ਼ਿਆਦਾ ਹੋ ਗਿਆ? ਚੌਵੀ
ਹਾਂਜੀ, ਚੌਵੀ ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ।
ਤੇ ਉੱਤੇ ਖਾਣਾ ਪੀਣਾ, ਮਤਲਬ ਕੋਈ ਗੱਲ ਕਰਨਾ ਐਮਐਸ ਜਾਂ ਫਿਰ ਕੋਈ ਹੋਰ ਸਿਹਤ ਮੰਤਰੀ ਜਾਂ ਫਿਰ ਜਿਹੜੇ ਹੋਰ ਕਰਮਚਾਰੀ ਨੇ, ਕਿਸੇ ਨੇ ਔਨ the table ਬੈਠ ਕੇ ਕੋਈ ਗੱਲਬਾਤ ਕਰੀ?
ਨਹੀਂ ਨਹੀਂ, ਕਿਸੇ ਨੇ ਉਹਦੇ ਤੱਕ ਹਾਲੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਮਤਲਬ ਤੁਸੀਂ ਵੀ ਨਹੀਂ ਕਿਹਾ ਕਿ ਉਹਨੂੰ ਥੱਲੇ ਆ ਜਾਓ?
ਨਹੀਂ, ਅਸੀਂ ਉਹਨਾਂ ਨੂੰ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਅਸੀਂ ਸਾਨੂੰ ਇਹ ਹੈ ਕਿ ਸਰਕਾਰ ਸਾਡੀ ਗੱਲ ਸੁਣੇ, ਸਾਡਾ ਛਿਆਲੀ ਸੌ ਗ੍ਰੇਡ ਪੇ ਦਾ ਨੋਟੀਫਿਕੇਸ਼ਨ ਜਾਰੀ ਕਰੇ ਬਸ।
ਕੋਈ ਪਰਿਵਾਰ ਮੈਂਬਰ ਉਹਨਾਂ ਦਾ ਆਇਆ ਕਿ ਜਿਹੜੇ ਉਹਨਾਂ ਦੇ ਵੱਲੋਂ ਇੰਨਾ ਗਲਤ ਕਦਮ ਚੱਕਿਆ ਗਿਆ, ਉੱਪਰ ਚੜੇ ਨੇ?
ਹਾਂਜੀ, ਉਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਹੈ।
ਸੋ ਸਿਹਤ ਮੰਤਰੀ ਜਾਂ ਫਿਰ ਕਿਸੇ ਹੋਰ ਨਾਲ ਕੀ ਤੁਹਾਡੀਆਂ ਇੰਨੀਆਂ ਬੈਠਕਾਂ ਹੋ ਗਈਆਂ, ਕਿਉਂਕਿ ਪੀਆਰਟੀਸੀ ਦੇ ਵੀ ਇਹੀ ਮਾਮਲੇ ਚੱਲ ਰਹੇ ਸੀ, ਉਹਨਾਂ ਦੇ ਵੱਲੋਂ ਵੀ ਸੰਘਰਸ਼ ਕਰਿਆ ਗਿਆ, ਕਈ ਵਾਰ ਉਹ ਵੀ ਟੈਂਕੀਆਂ ਤੇ ਚੜ੍ਹ ਦਿੰਦੇ ਨੇ। ਸੋ ਸਾਡੇ ਵੱਲੋਂ ਤਾਂ ਇਹੀ ਗੱਲ ਕਹੀ ਜਾਂਦੀ ਹੈ ਕਿ ਸੰਘਰਸ਼ ਕਰਨਾ ਸਹੀ ਗੱਲ ਹੈ, ਪਰ ਜਿਹੜਾ ਆਹ ਕਦਮ ਹੈ ਕਿਤੇ ਨਾ ਕਿਤੇ ਮੈਡਮ ਗਲਤ ਲੱਗਦਾ ਹੈ, ਕਿਉਂਕਿ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਦੇਖੋ ਜੀ, ਕੋਈ ਵੀ ਬੰਦਾ ਇੱਕੋ ਦਮ ਦੇ ਕਦਮ ਚੱਕਦਾ ਨਹੀਂ ਹੈ। ਮਜਬੂਰੀ ਜਿਹੜੀ ਹੁੰਦੀ ਹੈ ਉਹ ਬੰਦੇ ਨੂੰ ਕਿਤੇ ਵੀ ਲੈ ਕੇ ਜਾ ਸਕਦੀ ਹੈ। ਤੁਸੀਂ ਇਹ ਗੱਲਾਂ ਆਪਦੇ ਤੇ ਲੈ ਕੇ ਵੇਖੋ, ਮਜਬੂਰੀ ਜਿਹੜੀ ਹੁੰਦੀ ਹੈ ਨਾ ਬੰਦੇ ਨੂੰ ਜਦੋਂ ਸਾਰੇ ਪਾਸੋਂ ਘਿਰ ਜਾਂਦਾ, ਕਿਤੇ ਸੁਣਵਾਈ ਨਹੀਂ, ਹਰ ਟਾਈਮ ਕੰਮ ਕੰਮ, ਉਹ ਫਿਰ ਕੁਛ ਤਾਂ ਕਦਮ ਚੱਕਦੇ ਹੀ ਹੈ। ਦੇਖੋ, ਜਦੋਂ ਕੋਈ ਨੇ ਸੁਣਨੀ, ਇਹ ਸਿਰਫ ਕਦੇ ਸਾਡੇ ਨਹੀਂ, ਤੁਸੀਂ ਜਿਵੇਂ ਆਪ ਦੱਸ ਰਹੇ ਹੋ ਬਾਕੀ ਡਿਪਾਰਟਮੈਂਟਸ ਦੇ ਵਿੱਚ ਵੀ ਐਵੇਂ ਹੀ ਹੈ। ਤੇ ਜਦੋਂ ਸਾਡੀ ਕੋਈ ਸੁਣ ਲੂਗਾ, ਅਸੀਂ ਆਪਦਾ ਧਰਨਾ ਖਤਮ ਕਰ ਦਾਂਗੇ।
ਧਰਨਿਆਂ ਤੋਂ ਉੱਠੀ ਸੀ ਕਿਸੇ ਟਾਈਮ ਇਹ ਸਰਕਾਰ, ਇਹਨਾਂ ਨੇ ਕਿਹਾ ਸੀ ਅਸੀਂ ਕਿਸੇ ਨੂੰ ਧਰਨੇ ਨਹੀਂ ਲਾਉਣ ਦਿੰਦੇ, ਪਰ ਇਹੋ ਜਿਹਾ ਕੀ ਹੋ ਗਿਆ ਕਿ ਤੁਸੀਂ ਕਾਫੀ ਟਾਈਮ ਤੋਂ, ਕਿਉਂਕਿ ਦੇਖਿਆ ਜਾਂਦਾ ਰਜਿੰਦਰਾ ਹਸਪਤਾਲ ਦੇ ਵਿੱਚ ਕਦੇ ਨਰਸਾਂ ਦੇ ਵੱਲੋਂ, ਕਦੇ ਕਿਸੇ ਹੋਰ ਡਿਪਾਰਟਮੈਂਟ ਦੇ ਵੱਲੋਂ ਧਰਨੇ ਤੇ ਧਰਨੇ ਚੱਲੀ ਜਾ ਰਹੇ ਨੇ, ਇਹੋ ਜਿਹਾ ਕੀ ਹੋ ਰਿਹਾ ਕਿ ਇੰਨੇ ਧਰਨੇ ਲਾਣੇ ਪੈ ਰਹੇ ਨੇ, ਤੁਸੀਂ ਮਜਬੂਰ ਹੋਏ ਪਏ ਹੋ?
ਦੇਖੋ ਜੀ, ਸਾਨੂੰ ਬਾਕੀ ਡਿਪਾਰਟਮੈਂਟਸ ਦਾ ਤਾਂ ਹਨਾ ਆਪਾਂ ਕਿਵੇਂ ਕਹਿ ਸਕਦੇ ਹਾਂ, ਅਸੀਂ ਆਪਦੀ ਗੱਲ ਦੱਸ ਰਹੇ ਹਾਂ ਵੀ ਸਾਡਾ ਸੰਘਰਸ਼ ਪੰਜ ਸਾਲ ਤੋਂ ਚੱਲ ਰਿਹਾ।
ਮਤਲਬ ਪਿਛਲੇ ਪੰਜ ਸਾਲ ਤੋਂ ਤੁਸੀਂ ਸੇਮ ਗੱਲ ਤੇ ਸੰਘਰਸ਼?
ਹਾਂਜੀ, ਸੇਮ ਗੱਲ ਤੇ। ਕਿਸੇ ਤੋਂ ਵੀ ਪਤਾ ਕਰ ਸਕਦੇ ਹੋ, ਮੀਟਿੰਗਾਂ ਦੀਆਂ ਡੇਟਾਂ ਲੈ ਸਕਦੇ ਹੋ, ਫਾਈਲ ਸਾਡੇ ਜਿਹੜੇ ਪ੍ਰਧਾਨ ਨੇ ਕੁਲਦੀਪ ਸਰ, ਉਹਨਾਂ ਕੋਲੇ ਪੂਰੀ ਫਾਈਲ ਹੈ ਵਿਦ ਪ੍ਰੂਫ ਸਭ ਕੁਝ।
ਐ ਨਹੀਂ ਲੱਗਦਾ ਕਿ ਤੁਹਾਨੂੰ ਫਿਰ ਲਾਰੇ 'ਚ ਰੱਖਿਆ ਜਾਂਦਾ ਜਾਂ ਫਿਰ ਤੁਹਾਨੂੰ ਇਹ ਕਹਿ ਕੇ ਤੋਰ ਦਿੱਤਾ ਜਾਂਦਾ ਤੁਹਾਡੀ ਗੱਲ ਤੇ ਕੋਈ ਕਾਰਵਾਈ ਹੋਊਗੀ, ਪਰ ਹੁਣ ਤੱਕ ਹੋਈ ਨਹੀਂ?
ਸਰ ਜੀ, ਲਾਰੇ ਹੀ ਤਾਂ ਹੈ, ਤਾਂ ਹੀ ਤਾਂ ਐਡਾ ਵੱਡਾ ਕਦਮ ਚੱਕਣਾ ਪੈ ਗਿਆ ਇੰਨੇ ਟਾਈਮ ਤੋਂ।
ਮਤਲਬ ਡਾਕਟਰ ਦੇ ਵੱਲੋਂ, ਜਿਹਦੇ ਵੱਲੋਂ ਜੀਵਨ ਦਾਨ ਦਿੱਤਾ ਜਾਂਦਾ ਹੈ, ਨਰਸ ਉਹਦਾ ਵੀ ਯੋਗਦਾਨ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਨਰਸ ਕਿਤੇ ਨਾ ਕਿਤੇ ਜਿਹੜਾ ਸਮਾਨ ਪ੍ਰੋਵਾਈਡ ਕਰਦੇ ਆ ਜਾਂ ਫਿਰ ਹੋਰ ਕੰਮ ਕਰਦੇ ਆ, ਸਾਰਾ ਕੰਮ ਡਾਕਟਰ ਵਰਗਾ ਹੀ ਹੈ। ਪਰ ਜੇ ਉਹ ਧਰਨਿਆਂ ਤੇ ਬੈਠ ਰਹੇ ਨੇ ਤਾਂ ਅੱਗੇ ਜੇ ਕੋਈ ਹੈਲਥ ਇਸ਼ੂ ਆਉਂਦਾ ਤਾਂ ਉਹਨੂੰ ਕੌਣ ਸੰਭੂਗਾ?
ਇਹੀ ਤੇ ਉਹ ਹੈ ਨਾ ਕਿ ਹੁਣ ਦੇਖੋ, ਕੋਈ ਵੀ ਹਸਪਤਾਲ ਚੱਲਦਾ, ਉਹਦੇ ਵਿੱਚ doctor, staff nurses, class four, ਹਰ ਬੰਦੇ ਦਾ ਪੂਰਾ ਯੋਗਦਾਨ ਹੁੰਦਾ। ਕੱਲਾ ਬੰਦਾ ਨਹੀਂ, ਕੱਲੇ ਡਾਕਟਰ, ਕੱਲੇ ਨਰਸਿਸ ਕੋਈ ਹਸਪਤਾਲ ਨਹੀਂ ਚਲਾ ਸਕਦਾ, ਠੀਕ ਹੈ? ਜੇ ਸਾਡੀਆਂ ਸਿਹਤਾਂ ਖਰਾਬ ਹੁੰਦੀਆਂ ਗਰਮੀ 'ਚ ਬਹਿ ਕੇ ਜਾਂ ਕੁਝ ਵੀ ਹੈ, ਐਟ the and effect ਤਾਂ ਹਸਪੀਟਲ ਤੇ ਹੀ ਹੈ। ਪਰ ਇਹ ਚੀਜ਼ ਕੋਈ ਸਮਝਦਾ ਨਹੀਂ ਹੈ ਕਿ ਨਰਸਿੰਗ ਸਟਾਫ ਦੀਆਂ ਵੀ ਕੋਈ ਡਿਮਾਂਡਸ ਹੈ। ਜੇ ਸਰਕਾਰ ਸਾਡੇ ਨਾਲ ਬਹਿ ਕੇ ਚੰਗੀ ਤਰ੍ਹਾਂ ਗੱਲ ਕਰੇ, ਗੱਲਾਂ ਬਹੁਤ ਬਹੁਤ ਵਾਰੀ ਹੋ ਚੁੱਕੀਆਂ, ਉਹਨਾਂ ਕੋਲੇ ਸਭ ਕੁਝ ਹੈ ਜੀ, ਹੁਣ ਤੇ ਬੋਲਣ ਦੀ ਕੋਈ ਉਹ ਗੱਲ ਹੀ ਨਹੀਂ। ਉਹਨਾਂ ਕੋਲੇ ਫਾਈਲਾਂ ਇੰਨੇ ਟਾਈਮ ਤੋਂ ਜਮ੍ਹਾਂ ਹੈ, ਹਰ ਵਾਰੀ ਤਰੀਕਾਂ ਮਿਲਦੀਆਂ ਰਹਿੰਦੀਆਂ ਹੀ ਹੈਗੀਆਂ ਆ, ਪਰ ਇਹ ਕੋਈ ਸਮਝਣਾ ਨਹੀਂ ਚਾਹੁੰਦਾ ਕਿ ਸਟਾਫ ਨਰਸਿਸ ਵੀ ਉਨੀਆਂ ਹੀ ਸੱਤ ਸੱਤ ਨਾਈਟ ਡਿਊਟੀਆਂ ਕਰਦੀਆਂ। ਦੇਖੋ, ਹਾਈ ਰਿਸਕ ਜੌਬ ਹੁੰਦੀ ਹੈ। ਹਾਈ ਰਿਸਕ ਕਿਵੇਂ ਹੁੰਦੀ ਹੈ? ਟੀਬੀ ਵਾਲੇ ਮਰੀਜ਼ ਵੀ ਦੇਖਣੇ ਹੁੰਦੇ ਆ ਸਟਾਫ ਨੇ, ਜਿਹੜੇ ਪੋਜ਼ਿਟਿਵ ਹੁੰਦੇ ਆ, ਜਿਹੜੀ ਲਾ ਇਲਾਜ ਬਿਮਾਰੀ ਹੁੰਦੀ ਹੈ ਉਹ ਵੀ ਨਰਸਿਸ ਦੇਖਦੀਆਂ, ਤੇ ਜਿਹੜੀ ਇੱਕ ਤੋਂ ਦੂਜੇ ਨੂੰ ਹੋ ਜਾਂਦੀ ਹੈ ਉਹ ਵੀ ਦੇਖ। ਇੱਕ ਹਾਈ ਰਿਸਕ ਜੌਬ ਹੈ। ਬਾਅਦ ਚ ਤੁਸੀਂ ਘਰੇ ਜਾ ਕੇ ਪਹਿਲਾਂ ਨਹਾ ਧੋ ਕੇ ਫਿਰ ਤੁਸੀਂ ਆਪਦੀ ਫੈਮਿਲੀ ਮੈਂਬਰ ਨੂੰ ਮਿਲਦੇ ਹੋ। ਕੀ ਇਹ ਹਾਈ ਰਿਸਕ ਜੌਬ ਨਹੀਂ ਹੈ? ਇਹ ਕੋਈ ਹੋਰ ਜੌਬ ਥੋੜੀ ਹੈ, ਟੇਬਲ ਤੇ ਜਾ ਕੇ ਬਹਿ ਗਏ ਤੇ ਆ ਗਏ। ਤੇ ਫਿਰ ਸਾਨੂੰ ਹਾਈ ਰਿਸਕ ਜੌਬ ਵਿੱਚ ਕਰਨ ਦੇ ਬਾਵਜੂਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੈ।
ਮੁੱਦਾ ਤਾਂ ਇਹ ਵੀ ਹੈ ਮੈਡਮ ਕਿ ਜਿਹੜਾ ਨਰਸਾਂ ਦੇ ਵੱਲੋਂ ਸਭ ਤੋਂ ਜ਼ਿਆਦਾ ਸੰਘਰਸ਼ ਉਦੋਂ ਕਰਿਆ ਗਿਆ ਜਦੋਂ ਕੋਵਿਡ ਦਾ ਟਾਈਮ ਸੀ। ਕੋਵਿਡ ਦੇ ਵਿੱਚ ਕੋਵਿਡ ਦੇ ਵਿੱਚ ਡਾਕਟਰ ਜਾਂ ਨਰਸ ਘਰੇ ਨਹੀਂ ਗਏ, ਉਹਨਾਂ ਦੇ ਵੱਲੋਂ ਉਹਨਾਂ ਦਾ ਇਲਾਜ ਕਰਿਆ ਗਿਆ ਜਦੋਂ ਸਾਰੇ ਲੋਕ ਆਪਦੇ ਘਰਾਂ 'ਚ ਜਾ ਕੇ ਬੈਠ ਗਏ ਸੀ।
ਹਾਂਜੀ ਹਾਂਜੀ ਇਹ ਤੁਸੀਂ ਇਹ ਇਹ ਮੈਸੇਜ ਤੁਸੀਂ ਲੋਕਾਂ ਨੂੰ ਲੋਕਾਂ ਨੂੰ ਵੀ ਸਮਝਾਓ, ਸਰਕਾਰ ਨੂੰ ਵੀ, ਕਿ ਉਹ ਟਾਈਮ ਵੀ ਬੀਤ ਚੁੱਕਿਆ ਹੈ। ਉਹਦੇ ਵਿੱਚ ਸਾਰੇ ਜਦੋਂ ਘਰੇ ਬੈਠੇ ਸੀ ਆਪਦੇ ਘਰੇ ਆਰਾਮ ਨਾਲ, ਉਦੋਂ ਸਟਾਫ ਨਰਸਿਸ, ਡਾਕਟਰਸ ਕੰਮ ਕਰ ਰਹੇ ਸੀਗੇ, ਹਾਈ ਰਿਸਕ ਦੇ ਵਿੱਚ ਜਾਂਦੇ ਸੀ। ਤੁਸੀਂ ਖੁਦ ਵੇਖੋ, ਜੇ ਕੋਈ ਸਟਾਫ ਨਰਸ ਕਿਸੇ ਕੋਵਿਡ ਵਾਲੇ ਮਰੀਜ਼ ਕੋਲੇ ਜਾ ਰਹੀ ਹੈ, ਦਸ ਘੰਟੇ ਕਿੱਟ ਪਾਈ ਹੋਈ ਹੈ, ਘਰੇ ਜਾ ਕੇ ਜੇ ਉਹਦਾ ਬੱਚਾ ਉਹ ਪਹਿਲਾਂ ਨਹਾਊਗੀ, ਜਾ ਕੇ ਧੋਊਗੀ, ਫਿਰ ਆਪਦੇ ਬੱਚੇ ਨੂੰ ਚੱਕੂਗੀ, ਫਿਰ ਆਪਦੇ ਫੈਮਿਲੀ ਮੈਂਬਰ ਨੂੰ ਮਿਲੂਗੀ।
ਸੋ ਮੈਡਮ, ਇੱਕ ਵਾਰ ਫੇਰ ਆਪਣੀਆਂ ਮੰਗਾਂ ਦੱਸ ਦਿਓ।
ਸਾਡੀ ਮੰਗ ਜੀ, ਇਹ ਗੱਲਾਂ ਬਹੁਤ ਹੋ ਗਈਆਂ, ਇਹ ਮੈਂ ਤੁਹਾਨੂੰ ਵੈਸੇ ਦੱਸ ਰਹੀ ਸੀ। ਸਾਡੀ ਮੰਗ ਸਿਰਫ ਇੱਕ ਹੈ, ਛਿਆਲੀ ਸੌ ਗ੍ਰੇਡ ਪੇ। ਸਾਡੀ ਹੋਰ ਕੋਈ ਮੰਗ ਨਹੀਂ ਹੈ। ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਸੋ thank you. ਬਿਲਕੁਲ, ਇਹ ਸੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਨਰਸ ਡਿਪਾਰਟਮੈਂਟ ਦੇ ਵੱਲੋਂ ਧਰਨਾ ਲਾਇਆ ਗਿਆ ਤੇ ਇਹਨਾਂ ਦਾ ਇੱਕ ਸਾਥੀ ਹੈ ਜਿਹੜਾ ਟੈਂਕੀ ਤੇ ਚੜਿਆ ਪਿਆ, ਉਹਦੇ ਵੱਲੋਂ ਸੰਘਰਸ਼ ਕਰਿਆ ਜਾ ਰਿਹਾ ਹੈ। ਠੀਕ ਹੈ ਜੀ। ਸੋ ਹੋਰ ਵੀ ਜਿਹੜੇ ਅਪਡੇਟਸ ਆਉਂਦੇ ਰਹਿਣਗੇ, ਤੁਹਾਨੂੰ ਦਿਖਾਉਂਦੇ ਰਵਾਂਗੇ। ਪਰ ਕਿਤੇ ਨਾ ਕਿਤੇ ਗੱਲ ਤਾਂ ਉਹਨਾਂ ਦੀ ਵੀ ਜਾਇਜ਼ ਹੈ ਕਿ ਕੋਵਿਡ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸੰਘਰਸ਼ ਹੈ ਡਾਕਟਰਾਂ ਦੇ ਵੱਲੋਂ ਕਰਿਆ ਗਿਆ ਤੇ ਹੋਰ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਦੇ ਵੱਲੋਂ ਵੀ ਕਰਿਆ ਗਿਆ, ਪਰ ਸਭ ਤੋਂ ਜ਼ਿਆਦਾ ਰਿਸਕ ਉਦੋਂ ਸੀ ਕਿਉਂਕਿ ਜਿਹੜੇ ਮਰੀਜ਼ ਹੁੰਦੇ ਸੀ ਉਹ ਹਸਪਤਾਲ ਦੇ ਵਿੱਚ ਆਉਂਦੇ ਸੀ ਤਾਂ ਸਭ ਤੋਂ ਜ਼ਿਆਦਾ ਦੇਖਭਾਲ ਡਾਕਟਰ ਤੇ ਨਰਸ ਡਿਪਾਰਟਮੈਂਟ ਨੂੰ ਕਰਨੀ ਪੈਂਦੀ ਸੀ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।